ਇਹ ਨਵੀਂ ਸੀ।
ਤੇ ਹੁਣ ਤਾਂ ਬਾਪੂ ਇਦਾਂ ਲੱਗਦੀ ਹੈ ਕਿ ਕਿੱਦਾਂ ਕਿ ਕਦੇ
ਪਾਣੀ ਲੈਂਟਰ ਤੇ ਲੈਂਟਰ ਵੱਜਿਆ ਸੀ ਤੇ ਉੱਤੋਂ ਟੁੱਟ ਕੇ ਤੇ ਬਸ।
ਆ ਸਾਰੀ ਯਾਰ ਖੁੱਲ ਗਿਆ ਵਾ ਨਾ।
ਹਾਂਜੀ ਹਾਂਜੀ।
ਆ ਦੇਖੋ ਹਾਲਾਤ ਕੀ ਬਣੇ ਪਿਆ ਘਰ ਦਾ ਸਮਾਨ, ਇੱਧਰ ਦੇਖੋ ਇੱਟਾਂ ਤੱਕ ਨਿਕਲੀਆਂ ਪਈਆਂ, ਬੁਰੇ ਹਾਲਾਤ ਆ ਯਾਰ, ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇੱਧਰ ਕਿੰਨਾ ਵੱਡਾ ਟੋਇਆ, ਉਹ ਰਾਤ ਪਰਾਤੀ ਬੰਦਾ ਕਿਤੇ ਬਾਹਰ ਅੰਦਰ ਹੀ ਜਾਣਾ ਹੋਵੇ ਤਾਂ ਆਹ ਦੇਖੋ ਇੰਨੇ ਟੋਏ 'ਚ ਡਿੱਗ ਪਵੇ ਤਾਂ ਬੰਦਾ, ਪਾਣੀ ਨਾਲੋਂ ਖਤਰਾ ਤਾਂ ਇੱਥੇ ਜ਼ਿਆਦਾ ਆ। ਇੱਟਾਂ ਪਿੰਡ ਧੱਕਾ ਬਸਤੀ ਹੈ, ਧੱਕਾ ਬਸਤੀ ਦੇ ਵਿੱਚ ਮੌਜੂਦ ਆ। ਹਾਲਾਤ ਬੜੇ ਚਿੰਤਾਜਨਕ, ਹਾਲਾਤ ਮਾੜੇ ਨੇ। ਪਹਿਲੀ ਗੱਲ ਤਾਂ ਇੱਥੇ ਖੜ੍ਹਿਆ ਨਹੀਂ ਜਾਂਦਾ, ਗਰਮੀ ਇੰਨੀ ਜ਼ਿਆਦਾ, ਚਾਰੇ ਪਾਸੇ ਪਾਣੀ ਪਾਣੀ ਹੈ। ਪਹਿਲਾਂ ਇੱਧਰ ਤਸਵੀਰ ਦਿਖਾ ਦਿੰਦੇ ਹਾਂ ਕਿ ਇੱਧਰ ਝੋਨਾ ਖਰਾਬ ਹੋਇਆ, ਇੱਧਰ ਪਾਣੀ ਜੀ। ਦੂਜੇ ਪਾਸੇ ਗੱਲ ਕਰਾਂਗੇ, ਅਗਲੀ ਤਸਵੀਰ ਵੀ ਤੁਸੀਂ ਦੇਖੋਗੇ ਕਿ ਉਧਰਲੀ ਸਾਈਡ ਵੀ ਪਾਣੀ ਹੈ। ਤਾਂ ਹਾਲਾਤ ਬਹੁਤ ਮਾੜੇ ਨੇ, ਇੱਦਾਂ ਦੇ ਹਾਲਾਤ ਹੋਏ ਪਏ ਆ। ਆ ਇੱਟਾਂ ਪਈਆਂ ਨੇ ਤੇ ਇੱਕ ਬਾਪੂ ਹੈ ਇੱਥੇ ਇੱਕ ਬੈਠਾ ਝੁੱਗੀ ਬਣਾ ਕੇ, ਔਰ ਕਮਰਾ ਤੁਸੀਂ ਅੱਗੇ ਦੇਖ ਸਕਦੇ ਹੋ ਕਿ ਹਾਲਾਤ ਕੀ ਨੇ। ਤਾਂ ਹਾਲਾਤ ਬਹੁਤ ਮਾੜੇ ਨੇ, ਗੱਲਬਾਤ ਕਰਦੇ ਹਾਂ ਅੱਗੇ। ਪਹਿਲਾਂ ਤਾਂ ਦੇਖੋ ਕਿ ਅੰਦਰ ਜਾਣ ਦਾ ਰਸਤਾ ਹੈ, ਆਪਾਂ ਗੇਟ ਦਰਵਾਜ਼ੇ ਲਾਏ ਹੋਏ ਆ। ਹਾਲਾਤ ਪਹਿਲਾਂ ਸਹੀ ਸੀ, ਪਾਣੀ ਤੋਂ ਬਾਅਦ ਇਹ ਤਸਵੀਰ ਬਣ ਗਈ ਹੈ। ਅੰਦਰ ਦੇਖਦੇ ਹਾਂ ਤਾਂ ਇਹ ਨੇ ਹੁਣ ਅੰਦਰ ਦੇ ਹਾਲਾਤ। ਆਹ ਦੇਖੋ ਇਹ ਹਾਲਾਤ ਨੇ, ਚਿੰਤਾਜਨਕ ਹਾਲਾਤ ਕਹਿ ਸਕਦੇ ਹਾਂ। ਹਮ ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਪੂ ਤਰਪਾਲ ਲੱਗੀ ਹੋਈ ਆ, ਗਰਮੀ ਵੀ ਹੈ, ਪਰਲੇ ਪਾਸੇ ਘਰ ਤੁਹਾਡਾ ਡਿੱਗਿਆ, ਉਹ ਕਮਰਾ ਡਿੱਗ ਗਿਆ ਵਾ।
ਛੇਕਾ। ਹਾਂਜੀ ਹਾਂਜੀ ਹਾਂਜੀ
ਇਹ ਹਾਲਾਤ ਕਦੋਂ ਦੇ ਹੁਣ ਦੇ ਬਣੇ ਕਿ ਹੁਣ? ਵੈਸੇ ਤੇਈ ਦੇ ਵਿੱਚ ਵੀ ਮੈਨੂੰ ਕੁਛ ਯਾਦ ਹੈ ਕਿ ਇੱਥੇ ਹਾਲਾਤ ਮਾੜੇ ਸੀ,
ਹਾਂਜੀ। ਇਹ ਹੁਣ ਇਹ ਉਦੋਂ ਜ਼ਿਆਦਾ ਹੋ ਗਿਆ ਜੀ।
ਹੁਣ ਉਦੋਂ ਜ਼ਿਆਦਾ ਹੋ ਗਿਆ।
ਹਾਂਜੀ।
ਤਾਂ ਇਦੋਂ ਪਹਿਲਾਂ ਹੁਣ ਤੁਸੀਂ ਇੱਥੇ ਆ ਗਏ ਹੋ, ਇਦੋਂ ਪਹਿਲਾਂ ਕਿੱਥੇ ਸੀ ਜਦੋਂ ਪਾਣੀ ਜ਼ਿਆਦਾ ਸੀਗਾ?
ਅਸੀਂ ਬੰਨ 'ਤੇ ਗਏ ਸੀ ਜੀ।
ਤੇ ਹੁਣ ਇੱਥੇ ਕਿੰਨਾ ਟਾਈਮ ਹੋ ਗਿਆ ਇੱਥੇ ਪਹੁੰਚੇ ਹੋ?
ਸਾਨੂੰ ਹੋ ਗਏ ਚਾਰ ਪੰਜ ਦਿਨ ਇੱਥੇ।
ਚਾਰ ਪੰਜ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਹੋ। ਤੇ ਬਾਪੂ ਜੀ ਜਦੋਂ ਪਾਣੀ ਇੱਥੇ ਆਇਆ, ਕਿਸ ਤਰ੍ਹਾਂ ਪਾਣੀ ਕਿੰਨਾ ਕਿੰਨਾ ਹੈ ਕਿ ਯਕਦਮ ਹੀ ਪਾਣੀ ਆ ਗਿਆ ਸੀ ਇਹਨਾਂ?
ਹਾਂਜੀ। ਇਹ ਯਕਦਮ ਆ ਗਿਆ ਸੀ, ਉੱਥੋਂ ਉੱਤੋਂ ਬੰਨੀ ਲਾਈ ਸੀ ਤੇ ਉਹ ਟੁੱਟ ਗਈ ਸੀ ਬੰਨੀ।
ਫਿਰ ਬਾਪੂ ਤੁਸੀਂ ਦੇਖੋ ਕਿੰਨੇ ਦਿਨ ਬੰਨ ਤੇ ਬੈਠੇ ਹੋਏ, ਮੈਨੂੰ ਯਾਦ ਹੈ ਉੱਥੇ ਕਿ ਕਾਫੀ ਇਹਦੇ ਝੁੱਗੀਆਂ ਅਜੇ ਵੀ ਉੱਥੇ ਖੜੀਆਂ, ਕੋਈ ਤਰਪਾਲਾਂ ਉੱਤੇ ਲੱਗੀਆਂ ਹੋਈਆਂ। ਤਾਂ ਬਹੁਤ ਸਾਰੇ ਉੱਥੇ ਸਿਆਸੀ ਲੀਡਰ ਪਹੁੰਚੇ ਹੋਣੇ ਆ ਤੇ ਸਾਰੇ ਕਹਿ ਰਹੇ ਸੀ ਕਿ ਤੁਹਾਨੂੰ ਘਰ ਦੀ ਥਾਂ ਲੈ ਦਿਆਂਗੇ, ਕਮਰੇ ਬਣਾ ਦਿਆਂਗੇ, ਅਜੇ ਤੱਕ ਕੁਝ ਬਣਿਆ ਬਣਾਇਆ?
ਹਾਂਜੀ। ਨਹੀਂ ਜੀ, ਨਹੀਂ ਜੀ, ਕੋਈ ਹਾਮੀ ਨਹੀਂ ਭਰਦਾ। ਉੱਥੇ ਕਹਿ ਜਾਂਦੇ ਨੇ, ਬਾਕੀ ਕੋਈ ਥਾਂ ਨਹੀਂ ਦਿੰਦੇ, ਨਾ ਕੋਈ ਕ- ਪੰਜ ਪੰਜ ਮਰਲਿਆਂ ਦਾ ਕਹਿ ਕੇ ਉਹ ਵੀ ਨਹੀਂ ਦਿੱਤੇ। ਅਤੇ ਆਹ ਝੁੱਗੀਆਂ 'ਚ ਬੈਠੇ ਹਾਂ, ਉੱਥੇ ਹੀ ਧੁੱਪ ਸੜਦੇ ਰਹੇ, ਤਰਪਾਲਾਂ ਸੇਕਾ ਮਾਰਦੀਆਂ ਸੀ।
ਤੇ ਹਾਲਾਤ ਤਾਂ ਇੱਥੇ ਵੀ ਬੜੇ ਮਾੜੇ ਆ, ਆਸੇ ਪਾਸੇ ਆਹ ਪੱਖਾ ਤੁਹਾਡਾ ਚੱਲ ਰਿਹਾ ਤੇ ਮਾੜੀ ਜਿਹੀ ਰਾਤ ਹੈ, ਬਾਹਰ ਗਰਮੀ ਬੜੀ ਹੈ, ਝੋਨਾ ਗਲਿਆ ਪਿਆ, ਮੁਸ਼ਕ ਮਾਰੀ ਜਾਂਦਾ ਪੂਰਾ ਇੱਥੇ।
ਹਾਂ। ਹਾਂਜੀ ਹਾਂਜੀ। ਇਹ ਮੁਸ਼ਕ ਮਾਰਦਾ, ਅ, ਡੰਗਰ ਬਿਮਾਰ ਹੋ ਗਏ ਇੱਥੇ ਤਾਂ। ਪਸ਼ੂ ਦੇ।
ਤਾਂ ਬਾਪੂ ਇੱਕ ਹੋਰ ਗੱਲ ਹੈ, ਦੇਖੋ ਕਿ ਕਦੋਂ ਵੋਟਾਂ ਹੁੰਦੀਆਂ, ਅੱਜ ਇੱਥੇ ਅੱਜ ਦੀ ਗੱਲ ਕਰੀਏ ਤਾਂ ਅਸੀਂ ਬੜਾ ਔਖਾ ਲੰਘ ਕੇ ਇੱਥੇ ਪਹੁੰਚੇ ਹਾਂ।
ਹਾਂਜੀ
ਤਾਂ ਲੀਡਰ ਕੋਈ ਪਹੁੰਚਿਆ ਵਾ ਇੱਥੇ?
ਹਾਂਜੀ। ਨਹੀਂ ਪਹੁੰਚਿਆ ਜੀ।
ਆ ਤੁਹਾਡੀ ਬਸਤੀ ਦੇ ਵਿੱਚ ਕੋਈ ਲੀਡਰ ਆਇਆ ਹੋਵੇ?
ਨਹੀਂ ਆਇਆ, ਕੋਈ ਵੀ ਨਹੀਂ ਆਇਆ ਇੱਥੇ।
ਤੇ ਜੇਕਰ ਜਦੋਂ ਵੋਟਾਂ ਪੈਂਦੀਆਂ ਤੇ ਉਦੋਂ ਉਦੋਂ ਤਾਂ ਇੱਥੇ ਆਉਂਦੇ ਹੋਣੇ ਆ ਸਾਰੇ,
ਉਦੋਂ ਦੀ ਬ- ਭੱਜ ਭੱਜ ਆਉਂਦੇ ਨੇ ਸਾਡੀਆਂ ਵੋਟਾਂ ਨੇ।
ਤੇ ਉਦੋਂ ਕਦੀ ਡਿਮਾਂਡ ਨਹੀਂ ਰੱਖੀ ਭਾਈ ਸਾਨੂੰ ਆ ਬਣਾ ਦਿਓ, ਹਾਲਾਤ ਮਾੜੇ ਨੇ ਸਾਡੇ?
ਅਸੀਂ ਆਖੀ ਦਾ ਨਹੀਂ ਹੈ, ਸਰਕਾਰਾਂ ਇੱਦਾਂ ਦੀਆਂ ਆਉਂਦੀਆਂ ਨੇ।
ਦੇਖੋ ਜੀ ਉੱਨੀ ਦੇ ਵਿੱਚ ਤੁਸੀਂ ਇੱਥੇ ਪਾਣੀ ਦਾ ਹਾਲਾਤ ਮਾੜੇ ਸੀ, ਤੇਈ ਦੇ ਵਿੱਚ, ਹੁਣ ਪੱਚੀ ਦੇ ਵਿੱਚ ਵੀ। ਤੇ ਚੱਲ ਮੇਰੀ ਕਿੰਨਾ ਕੁ ਮੈਨੂੰ ਯਾਦ ਹੈ, ਇਹ ਤੋਂ ਪਿੱਛੇ ਵੀ ਹਾਲਾਤ ਤੁਹਾਡੇ ਮਾੜੇ ਹੋਏ ਹੋਣੇ ਆ।
ਹਾਂਜੀ।
ਕਿਹੜੇ ਸੰਨ 'ਚ ਇੱਥੇ ਆਏ ਸੀ ਤੁਸੀਂ?
ਇਹ ਜੀ ਸਾਨੂੰ ਚਿਰ ਤਾਂ ਇੱਥੇ ਬਹੁਤ ਹੋ ਗਿਆ ਹੈ।
ਮੈਨੂੰ ਮੈਨੂੰ ਘੱਟੋ ਘੱਟ ਪੰਜਾਹ ਸੱਠ ਸਾਲ ਹੋ ਗਏ ਇੱਥੇ ਆਏ ਨੂੰ।
ਕਿੰਨੇ ਕੁ ਸਾਲ ਹੋ ਗਏ ਇੱਥੇ? ਪੰਜਾਹ ਸੱਠ ਸਾਲ ਦੇ ਪੰਜਾਹ ਸੱਠ ਸਾਲਾਂ 'ਚ ਪਾਣੀ ਕਿੰਨੀ ਵਾਰ ਇੱਥੇ ਆਇਆ?
ਪਾਣੀ ਜੀ ਪਹਿਲੇ ਨਹੀਂ ਆਉਂਦਾ ਰਿਹਾ, ਆ ਹੁਣ ਜਿਹੜੇ ਤਿੰਨ ਪਾਣੀਆਂ ਨੇ, ਹਾਂ ਇਹ ਬੜਾ ਸਾਨੂੰ ਨੁਕਸਾਨ ਪਹੁੰਚਿਆ।
ਆ ਉੱਨੀ, ਤੇਈ ਤੇ ਪੱਚੀ ਦੇ ਵਿੱਚ ਆ ਗਿਆ। ਆ ਦੇਖੋ ਭਾਈ, ਆਪਾਂ ਉੱਨੀ ਦੀ ਗੱਲ ਕਰ ਲਈਏ, ਵੀਹ ਦੀ ਆਪਾਂ ਲਾ ਲਓ, ਛੇ ਸਾਲ ਪਾਣੀ ਆਉਂਦੇ ਨੂੰ ਇੱਥੇ ਹੋ ਗਏ ਤੇ ਛੇ ਸਾਲਾਂ ਵਿੱਚ ਕਿਸੇ ਲੀਡਰ ਕਿਸੇ ਨੇ ਵੀ ਨਹੀਂ ਬਾਂਹ ਫੜੀ।
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਕੋਈ ਨਹੀਂ,
ਇੱਕ ਸਰਕਾਰ ਬਦਲ ਗਈ ਆ, ਅਜੇ ਤੱਕ ਕੁਛ ਨਹੀਂ ਬਣਿਆਗਾ।
ਕੁਛ ਵੀ ਨਹੀਂ ਜੀ।
ਹੁਣ ਨਵੀਂ ਸਰਕਾਰ ਆਈ ਆ, ਸੱਤਾ 'ਚ ਨਵੀਂ ਸਰਕਾਰ ਆ, ਤਾਂ ਇਹਨਾਂ ਦੇ ਲੀਡਰ ਵੀ ਆਏ ਹੋਣਗੇ, ਇਹਨਾਂ ਅੱਗੇ ਡਿਮਾਂਡ ਰੱਖੀ ਕੁਛ?
ਉਹ ਜੀ ਬੰਨ 'ਤੇ ਆ ਕੇ ਵੇਖ ਵੂਖ ਜਾਂਦੇ, ਇੱਥੇ ਨਹੀਂ ਕੋਈ ਆਉਂਦਾ ਪਿੰਡ 'ਚ, ਨਹੀਂ ਆਉਂਦਾ।
ਇੱਥੇ ਕੋਈ ਨਹੀਂ ਆਉਂਦਾ ਗਾ। ਤਾਂ ਹੁਣ ਕਿਹੜੀ ਕਿਹੜੀ ਬਾਪੂ ਜੀ ਥਾਂ ਇੱਥੇ ਡਿ- ਅਹ ਡਿੱਗੀ ਆ, ਮੈਨੂੰ ਮਾੜਾ ਜਿਹਾ ਦਿਖਾਓਗੇ? ਚਲੋ ਅੱਗੇ। ਤਾਂ ਹਾਲਾਤ ਬੜੇ ਮਾ- ਮਾੜੇ ਨੇ। ਇੱਦਾਂ ਦੇ ਹਾਲਾਤ ਆਪਾਂ ਘਰਾਂ ਵਿੱਚ ਕੀ ਕੀ ਆਪਣੇ ਸੁੱਖ ਸੁਵਿਧਾ ਨੇ, ਪਰ ਇੱਥੇ ਹਾਲਾਤ ਦੇਖੋ ਕੀ ਬਣੇ ਹੋਏ ਆ। ਤਾਂ ਆਹ ਬਾਪੂ ਦਾ ਸਮਾਨ ਪਿਆ ਇੱਧਰ, ਖਾਣਾ ਪਾਣੀ। ਬਾਪੂ ਇਕੱਲੇ ਹੀ ਰਹਿੰਦੇ ਹੋ ਇੱਥੇ?
ਨਹੀਂ ਹੈਗਾ ਪਰਿਵਾਰ ਉੱਥੇ।
ਪਰਿਵਾਰ ਕਿੱਥੇ ਕੁ ਅੱਗੇ ਕਿੱਥੇ ਗਿਆ ਹੋਇਆ?
ਆਹੋ, ਉਹ ਗੁਆਂਢੀ ਨੇ ਗਏ ਆ।
ਠੀਕ ਹੈ। ਤੇ ਬਾਪੂ ਜੀ ਦੇਖੋ ਹਾਲਾਤ, ਇਹ ਸਾਹਮਣੇ ਆ ਫਰਿੱਜ ਹੈ,
ਹਾਂਜੀ, ਇਹ ਖਰਾਬ ਹੋਈ ਪਈ ਹੈ ਜੀ।
ਇਹ ਕਦੋਂ ਹਾਲਾਤ ਬਣੇ ਇੱਦਾਂ ਦੇ?
ਇਹ ਆ ਜਦੋਂ ਮਕਾਨ ਟੁੱਟਿਆ ਉਦੋਂ।
ਹਾਂ, ਹੁਣ ਤੇਈ ਦੇ ਆ। ਮੈਂ ਕਹਿੰਦਾ ਫਰਿੱਜ ਦਿਖਾ ਦੇ ਅ, ਯਾਰ, ਅੱਗੇ ਜਾ ਕੇ ਫਰਿੱਜ ਚੰਗੀ ਤਰ੍ਹਾਂ ਦਿਖਾ। ਅ, ਬਾਪੂ ਕੀ ਹਾਲਾਤ ਕੀ ਬਣੇ ਪਿਆ ਕ- ਦੇਖੋ ਕਦੋਂ ਪਾਣੀ ਆਇਆ ਤਾਂ ਕੋਈ ਸਮਾਨ ਕੋਈ ਬਚ ਕੋਈ ਰੁੜਿਆ ਹੋਵੇ ਕਿ ਕੁਝ ਬਚਿਆ ਵੀ ਇੱਥੇ?
ਨਹੀਂ, ਸਮਾਨ ਜੀ ਬਹੁਤ ਰੁੜ ਗਿਆ ਸੀ ਮੇਰਾ।
ਕੀ ਕੀ ਰੁੜ ਗਿਆ ਇੱਥੋਂ?
ਮੇਰਾ ਸਿਲੰਡਰ ਇੱਕ, ਕੱਪੜੇ ਧੋਣ ਵਾਲੀ ਮਸ਼ੀਨ, ਉਹ ਹੋਰ ਇੱਥੇ ਭਾਂਡਾ ਟਨੇਰੇਗਾ ਸੀ ਸਾਰਾ ਰੁੜ ਗਿਆ।
ਉਹ ਕੋਈ ਲੱਭਿਆ ਨਹੀਂ ਗਾ।
ਨਹੀਂ ਜੀ।
ਬਾਪੂ ਦਿਨ ਤਾਂ ਲੰਘ ਜਾਂਦਾ, ਬੰਦਾ ਕੱਟ ਲੈਂਦਾ, ਰਾਤ ਨੂੰ ਤਾਂ ਆਰਾਮ ਮਾੜਾ ਮੋਟਾ ਕਰਨਾ ਹੁੰਦਾ, ਜਿੰਨਾ ਤੁਹਾਡੀ ਉਮਰ ਹੈ ਆਰਾਮ ਜ਼ਰੂਰੀ ਹੈ। ਤੇ ਰਾਤ ਕਿੱਦਾਂ ਲੰਘਦੀ ਹੈ ਇੱਥੇ?
ਹਾਂਜੀ ਹਾਂਜੀ। ਰਾਤ ਮੱਛਰ ਮੁੱਛਰ ਚ ਪਾਸੇ ਪੂਸੇ ਮਾਰ ਕੇ ਸੌਂ ਰਹੀਦਾ, ਬਸ ਠੀਕ ਆ ਬਈ, ਨਾ ਕੋਈ ਆ ਕੇ ਪੁੱਛਦਾ ਨਾ ਕੋਈ ਆ ਕੇ।
ਕਿਸੇ ਨੇ ਬਾਂਹ ਨਹੀਂ ਫੜੀ ਹੈ।
ਨਹੀਂ ਨਹੀਂ ਨਹੀਂ।
ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ। ਮੈਂ ਅੱਗੇ ਜਾ ਕੇ ਤੁਹਾਨੂੰ ਆ ਫਰਿੱਜ ਦੀ ਦੇਖੋ ਬੰਨੀ ਹੋਈ ਹੈ ਤਾਰਾਂ ਦੇ ਨਾਲ। ਬਾਪੂ ਤਾਰ ਕੇ ਕਾਹਤੋਂ ਬੰਨੀ ਹੋਈ ਹੈ ਵੀ ਇਹ ਟ- ਟੁੱਟ ਨਾ ਜਾਵੇ ਕਿ ਵੈਸੇ ਖਰਾਬ ਤਾਂ ਹੋਈ ਪਈ ਆ।
ਹਾਂ।
ਆ ਤਾਰ ਬੰਨ੍ਹ ਕੇ ਬਾਪੂ ਨੇ ਰੱਖੀ ਹੋਈ ਆ, ਖਰਾਬ ਤਾਂ ਫਰਿੱਜ ਪਹਿਲਾਂ ਹੀ ਆ, ਮੈਨੂੰ ਲੱਗਦਾ ਚੱਲਦੀ। ਬਾਪੂ ਇਹਨੇ ਚੱਲਣਾ ਤਾਂ ਕੀ ਹੈ, ਕਿਉਂਕਿ ਹਾਲਾਤ ਇਹਦੇ ਇਹਨਾਂ ਤੋਂ ਉੱਪਰ ਮਿੱਟੀ ਵਗੈਰਾ, ਇਸ ਸਾਰੀ ਮਿੱਟੀ 'ਚ ਖਰਾਬ ਹੋ ਗਈ ਸੀ ਇਹ।
ਹਾਂਜੀ ਹਾਂਜੀ, ਟੁੱਟ ਗਈ।
ਇਹਨੇ ਨਵੀਂ ਲਈ ਸੀਗੀ
ਇਹ ਨਵੀਂ ਸੀ।
ਤੇ ਹੁਣ ਤਾਂ ਬਾਪੂ ਇਦਾਂ ਲੱਗਦੀ ਹੈ ਕਿ ਕਿੱਦਾਂ ਕਿ ਕਦੇ
ਪਾਣੀ ਵਿੱਚ ਲੈਂਟਰ ਉੱਤੇ ਲੈਂਟਰ ਵੱਜਿਆ ਸੀ ਤੇ ਉੱਤੋਂ ਟੁੱਟ ਕੇ ਤੇ ਬਸ।
ਆ ਸਾਰੀ ਆ ਖੁੱਲ ਗਿਆ ਵਾ ਨਾ।
ਹਾਂਜੀ ਹਾਂਜੀ।
ਆ ਦੇਖੋ ਹਾਲਾਤ ਕੀ ਬਣੇ ਪਿਆ ਘਰ ਦਾ ਸਮਾਨ। ਇੱਧਰ ਦੇਖੋ ਇੱਟਾਂ ਤੱਕ ਨਿਕਲੀਆਂ ਪਈਆਂ, ਬੁਰੇ ਹਾਲਾਤ ਆ ਯਾਰ, ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇੱਧਰ ਕਿੰਨਾ ਵੱਡਾ ਟੋਇਆ, ਉਹ ਰਾਤ ਪਰਾਤੇ ਬੰਦਾ ਕਿਤੇ ਬਾਹਰ ਅੰਦਰ ਹੀ ਜਾਣਾ ਹੋਵੇ ਤਾਂ ਆਹ ਦੇਖੋ ਇੰਨੇ ਟੋਏ 'ਚ ਡਿੱਗ ਪਵੇ ਤਾਂ ਬੰਦਾ ਪਾਣੀ ਨਾਲੋਂ ਖਤਰਾ ਤਾਂ ਇੱਥੇ ਜ਼ਿਆਦਾ। ਆਹ ਇੱਟਾਂ ਅੱਗੇ ਤੱਕ ਹਿਲ ਰਹੀਆਂ ਪਈਆਂ। ਇੱਧਰ ਇੱਕ ਆਹ ਪਿੱਛੇ ਤਸਵੀਰ ਦਿਖਾ ਦਿੰਦੇ ਹਾਂ। ਆਹ ਹੁਣ ਦਰਵਾਜ਼ਾ ਟੁੱਟਿਆ ਪਿਆ, ਅੱਗੇ ਬਾਪੂ ਨੇ ਝੁੱਗੀ ਬਣਾਈ ਹੋਈ ਆ। ਹਾਲਾਤ ਬੜੇ ਚਿੰਤਾਜਨਕ ਨੇ। ਔਰ ਇਹ ਕਿਹੜਾ ਕਮਰਾ ਥੋੜ੍ਹਾ ਜਿਹਾ ਬਚਿਆ, ਹੁਣ ਇੱਧਰ ਉੱਪਰ ਤਸਵੀਰ ਮਾਰ ਕੇ ਦਿਖਾ ਦਿੰਦੇ ਹਾਂ। ਆਹ ਦੇਖੋ ਕੀ ਹਾਲਾਤ ਆ। ਬਾਪੂ ਰਾਤ ਨੂੰ ਪੈਂਦੇ ਕਿੱਥੇ ਹੋ?
ਆਹ ਤੰਬੂ ਹੀ ਸੌਣਾ ਹੈ।
ਇੱਥੇ ਨਾ ਮੈਂ ਕਹਿੰਦਾ ਇੱਥੇ ਨਾ ਪਿਓ, ਇਹ ਤਾਂ ਲੱਗਦਾ ਮੈਨੂੰ ਡਿੱਗਣ ਵਾਲਾ ਹੈ।
ਨਹੀਂ ਜੀ, ਇਹ ਡਿੱਗਣ ਵਾਲੇ ਨੇ ਇਹ ਤਾਂ ਆਹ ਦਿਨੇ ਦਿਨੇ ਝੱਟ ਬਹਿ ਜਾਈਦਾ ਇੱਥੇ, ਨਹੀਂ ਤਾਂ ਬਾਹਰ ਉੱਥੇ ਸੌਂਈਦਾ। ਮੱਛਰ ਵੀ ਬਹੁਤ ਹੈਗਾ। ਹੁਣ ਹੀ ਲਾਈਟ ਲੂਟ ਦਾ ਪ੍ਰਬੰਧ ਕੀਤਾ ਮਾੜਾ ਮੋਟਾ,
ਹਾਲਾਤ ਤਰਸਯੋਗ ਨੇ। ਬਾਪੂ, ਇੱਕ ਸਰਕਾਰ ਕਹਿ ਰਹੀ ਹੈ ਕਿ ਅਸੀਂ ਰਾਹਤ ਵੱਡੀ ਦੇਵਾਂਗੇ, ਰਾਹਤ ਤਾਂ ਤੁਸੀਂ ਸਾਰਾ ਬਿਆਨ ਕਰ ਹੀ ਤਾ, ਤੇ ਉਸ ਤੋਂ ਬਾਅਦ ਕੋਈ ਇੱਥੇ ਪਟਵਾਰੀ ਜਾਂ ਕੋਈ ਹੋਰ ਕਮਰਾ ਦੇ ਲਈ, ਕੋਈ ਗਰਦੌਰੀ ਲਈ ਕੁਛ ਆਇਆ ਕਦੇ?
ਨਹੀਂ ਜੀ, ਕੋਈ ਨਹੀਂ, ਕੋਈ ਲਿਖਣ ਨਹੀਂ ਆਇਆ, ਕੁਛ ਵੀ ਨਹੀਂ ਕਰ ਨਹੀਂ ਨਹੀਂ ਆਇਆ ਜੀ।
ਕੋਈ ਨਹੀਂ ਆਇਆ ਹੈਗਾ। ਤਾਂ ਇਹ ਜ਼ਮੀਨੀ ਹਕੀਕਤ ਦੀ ਰਿਪੋਰਟ ਜੋ ਤੁਹਾਡੇ ਸਾਹਮਣੇ ਦਿਖਾਈ ਅਸੀਂ, ਹਾਲਾਤ ਘਰ ਦੇ ਤੁਸੀਂ ਦੇਖ ਚੁੱਕੇ ਹੋ। ਕਦੇ ਗੇੜਾ ਲੱਗੇ ਤਾਂ ਧੱਕਾ ਬਸਤੀ ਲੋਹੀਆਂ ਦੇ ਨਜ਼ਦੀਕ ਜ਼ਰੂਰ ਆਇਓ। ਬਾਪੂ ਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਬਸ।
ਤਾਂ ਇਹ ਹਾਲਾਤ ਨੇ। ਤਸਵੀਰਾਂ ਦਿਖਾਉਣ ਦਾ ਇੱਕੋ ਇੱਕ ਮਤਲਬ ਸੀ ਕਿ ਦਰਿਆ ਸਤਲੁਜ ਨੇ ਤਬਾਹੀ ਕਿਸ ਤਰ੍ਹਾਂ ਮੰਗਾਈ, ਮ- ਕਿਸ ਤਰ੍ਹਾਂ ਅ, ਮਚਾਈ। ਤਾਂ ਇਹ ਨੇ ਹਾਲਾਤ। ਬਾਕੀ ਤੁਸੀਂ ਕੀ ਇਸ ਬਾਰੇ ਸੋਚਦੇ ਹੋ, ਜ਼ਰੂਰ ਜ਼ਰੂਰ ਆਪਣੇ ਕੀਮਤੀ ਸੁਝਾਅ ਦਿਓ। ਕੈਮਰਾਮੈਨ ਸੋਨੂ ਦੇ ਹਰਦੀਪ NNR NEWS, ਧੱਕਾ ਬਸਤੀ।